ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਲੇਡੀਜ਼ ਨੂੰ ਭਾਰ ਪੈਣ ਦੀ ਪ੍ਰੋਬਲਮ ਆ ਰਹੀ ਹੈ, ਲਕੋਰੀਆ ਰਹਿੰਦਾ ਹੈ, ਪੇਡੂ ਦੇ ਵਿੱਚ ਦਰਦ ਰਹਿੰਦਾ ਹੈ, ਜਿਹਦੇ ਕਰਕੇ ਕਿ ਉਹਨਾਂ ਨੂੰ ਬਾਹਰਲੀ ਪਰਤ ਦੇ ਵਿੱਚ ਖਾਰਸ਼ ਦੀ ਵੀ ਪ੍ਰੋਬਲਮ ਹੋ ਜਾਂਦੀ ਹੈ ਜਿਨ੍ਹਾਂ ਲੇਡੀਜ਼ ਨੂੰ, ਉਹਨਾਂ ਵਾਸਤੇ ਦੱਸ ਰਹੇ ਹਾਂ ਜੀ ਪੁਸ਼ਯਾਨੁਗ ਚੂਰਨ। ਠੀਕ ਹੈ ਜੀ, ਪੁਸ਼ਯਾਨੁਗ ਚੂਰਨ ਤੇ ਨਾਲ ਹੀ ਪ੍ਰਦਰਨਾਸ਼ਕ ਚੂਰਨ ਜਿਹੜਾ ਹੁੰਦਾ ਹੈ ਔਰ ਪੁਸ਼ਯਾਨੁਗ ਚੂਰਨ ਜਿਹੜਾ ਹੁੰਦਾ, ਉਹਨਾਂ ਦੋਨਾਂ ਨੂੰ ਮਿਕਸ ਕਰਕੇ ਸਵੇਰੇ ਸ਼ਾਮ ਅੱਧਾ ਅੱਧਾ ਚਮਚ ਲਓ ਜੀ। ਇਹਦੇ ਨਾਲ ਤੁਹਾਡੇ ਭਾਰ ਪੈਣ ਦੀ ਸਮੱਸਿਆ ਠੀਕ ਹੋਏਗੀ ਐਂਡ ਤੁਹਾਨੂੰ ਜਿਹੜਾ ਲਕੋਰੀਆ, ਚਿੱਟਾ ਪਾਣੀ ਪੈਂਦਾ, ਖਾਰਸ਼ ਰਹਿੰਦੀ ਹੈ, ਉਹ ਪ੍ਰੋਬਲਮ ਤੁਹਾਡੀ ਸੋਲਵ ਹੋਏਗੀ। ਇੱਕ ਜਿਨ੍ਹਾਂ ਨੂੰ ਇਸ ਪ੍ਰੋਬਲਮ ਦੇ ਕਰਕੇ ਵਜਾਈਨਲ ਪਾਰਟ ਬਿਲਕੁਲ ਲੂਜ਼ ਹੋ ਚੁੱਕਾ ਹੈ ਜਾਂ ਕੁੜੀਆਂ ਨੂੰ ਵੀ ਇਸ ਦੇ ਵਿੱਚ ਦਿੱਕਤ ਆ ਰਹੀ ਹੈਗੀ ਹੈ, ਕਈ ਵਾਰੀ ਕੀ ਹੁੰਦਾ ਕਿ ਵਾਈਟ ਡਿਸਚਾਰਜ ਕਰਕੇ ਪ੍ਰਾਈਵੇਟ ਪਾਰਟ ਲੂਜ਼ ਹੋ ਜਾਂਦਾ ਹੈ, ਉਹਦੇ ਵਾਸਤੇ ਆਪਾਂ ਨੇ ਇਹ ਮੈਡੀਸਿਨ ਬਣਾਈ ਹੈ ਜੀ। ਇਹ ਮੈਡੀਸਿਨ ਤੁਸੀਂ ਸਾਡੇ ਐਡਰੈਸ ਤੇ ਆ ਕੇ ਲੈ ਸਕਦੇ ਹੋ, ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਇਹਨੂੰ ਸਵੇਰੇ ਸ਼ਾਮ ਤੁਸੀਂ ਯੂਜ਼ ਕਰੋ ਜੀ, ਪ੍ਰਾਈਵੇਟ ਪਾਰਟ ਟਾਈਟ ਹੋਊਗਾ। ਬਾਕੀ ਜਿਹੜਾ ਮੈਂ ਨੁਸਖਾ ਦੱਸਿਆ, ਉਹ ਤੁਸੀਂ ਘਰੇ ਬਣਾ ਕੇ ਸਵੇਰੇ ਸ਼ਾਮ ਖਾ ਸਕਦੇ ਹੋ ਜੀ। ਬਾਕੀ ਤੁਸੀਂ ਇਹ ਚੀਜ਼ਾਂ 1 ਮਹੀਨੇ ਤੱਕ ਯੂਜ਼ ਕਰੋ, ਉਸ ਤੋਂ ਬਾਅਦ ਇਹਦੇ ਰਿਜ਼ਲਟ ਮੈਨੂੰ WhatsApp ਤੇ ਵੀ ਦੱਸ ਸਕਦੇ ਹੋ, ਮਿਲ ਕੇ ਵੀ ਦੱਸ ਸਕਦੇ ਹੋ। ਮੇਰੇ ਐਡਰੈਸ ਸਾਰੇ ਸਕਰੀਨ ਦੇ ਉੱਪਰ ਆ ਰਹੇ ਨੇ ਜੀ। ਧੰਨਵਾਦ।